ਮੇਹਾਨ ਸਚਿਆ ਸੇਬਤਾ ਸਚਿਆ ਮੇ ਸੱਚੇ ਰੱਬ ਦੀਆ ਮੈਂ ਇੱਕ ਵਕਤ ਠੂਠੇ ਤੇ ਬਖਸ਼ਿਆ ਸਚਿਆ ਉਹ ਨੇਕੀ ਰੰਗ ਵਸਖ ਰੋ ਪਾਰ ਹੋਵਾ ਇੱਕ ਵਾਰ ਜੇ ਦੇਵੇ ਦਦਾਰ ਸਚਿਆ ਨੇ ਕੇ ਦੇਲ ਹਦਿਆਨ ਤਾਲ ਕੇ ਹਾਤੇ ਆਨੇ ਤਾਲ ਕੇ ਚੱਕੀ ਗਰਮੇ ਹੁਣ ਜਗ ਕਰ ਕੇ ਹੁਣ ਜਗ ਕਰ ਕੇ ਉਹ ਕੋ ਮਰਥ ਜੋੜ ਕੇ ਕਰਤਕਾਰ ਜੀ ਉਹ ਕਰਤਕਾਰ ਜੀ ਸਾਧੂ ਸਨ ਨਮੂਨੇ ਮੇਸ਼ਕਾਰ ਜੀ ਉਹ ਨਮੇਸ਼ਕਾਰ ਜੀ ਕੋ ਕੰਨ ਬੀਚ ਕੇ ਕੈਸੇ ਨੇ ਤਪਸਿਆ ਜਨਾਂ ਨੇ ਤਪਸਿਆ ਹਾਲੇ ਕੇ ਪਾਇ ਦੇ ਬੁਦੇ ਚਿਆ ਮਾਰੇ ਬੁਦੇ ਚਿਆ ਆ ਕਾਨ ਕੋ ਬਨਣ ਜਨਗਤਦਾਰੀ ਜਨਗਤਦਾਰੀ ਸਾਗ ਸੁਨਰ ਮਨੂਲੇ ਮੇਸ਼ਕਾਰਲੀ ਉਹਨੇ ਮੇਸ਼ਕਾਰਲੀ ਹਾ ਹਾਤੀ ਹਾਤੀ ਤਰਪੀ ਤਰਪੀ ਸੀ ਤਪੀ ਅਜੋ ਬੀਸੀ ਭਗਤ ਜਪੁਰ ਦਰ ਦੀ ਤਰਤੀ ਸੀ ਪਉਲਾ ਬੀਨ ਤੀਸੀ ਤੇ ਸਰ ਤਮਾਰੀ ਜੀ ਉਪਨਜਤ ਤਮਾਰੀ ਜੀ ਸਾਧੂ ਸੁਨਾਰਾ ਬਹੁ ਨਿਵੇਸ਼ ਘਾਰ ਜੀ ਉਹ ਨਿਵੇਸ਼ ਘਾਰ ਜੀ ਉਹ ਸਾਧੂ ਅੰਦਰ ਮੰਨ ਲਾ ਗਰੀ ਦਵਾਈ ਦਾ ਗਰੀ ਦਵਾਈ ਦਾ ਇੰਨਾ ਬਾਨ ਕੇ ਸਨੀਓ ਪੇਦ ਪਾਇਦਾ ਹਾਂ ਜੀ ਪੇਦ ਪਾਇਦਾ ਬਾਣੀ ਦੇ ਵਾਈ ਜੀ ਕਰ ਮਾਰੀ ਜੀ ਕਨ ਲੈ ਸਾਰੀ ਉਨੇ ਮੇਸ਼ਗਾਰੀ ਨੇ ਉਨੇ ਮਝ ਗਾਰੀ ਆਉ ਸਾਧੂ ਆਂਦੇ ਮੈਂ ਨਰੇ ਜੀ ਪਛਾਨਦੇ 베ਜ ਨਹੀਂ ਪਛਾਨਦੇ ਸਾਧੂ ਸੰਤ ਮੈਂ ਨਰੇ ਜੀ ਪਛਾਨਦੇ 베ਜ ਜੀ ਪਛਾਨਦੇ ਓ ਪਰ ਬਾਰ ਬਾਰ ਮੈਂ ਜੀ ਲਗੇ ਸਾਰੀ ਔਰਗੇ ਜਾਰੀ ਓ ਸਾਧੂ ਸਰਨਾਮ ਨੂੰ ਨੇ ਮੇਸ਼ਗਾਰੀ ਉਨੇ ਮੇਸ਼ਗਾਰੀ मार के हा भला मारे पेर ते मल्ह करे तारे नाल घर तारे संग सचे घर तारी जी सचे घर तारी जी सब सन हुन में सिगार जी उनमें शिकार जी सबू सना मरी दरी वग़ैरह हा दरी बग़ैर देव तर बगारे तव्हां बग़ैर ਗੋਗੋ ਯੋ ਨਿਕਾਰੇ ਕੇ ਵਿਚਾਰੇ ਵੀਰ ਕਾਰੇ ਕੇ ਵਿਚਾਰੇ ਜੀ ਸਾਧੂ ਜੀ ਨਾਮ ਨੂੰ ਨਵੇਂ ਸ਼ਿਕਾਰੇ ਉਹ ਨਵੇਂ ਸ਼ਿਕਾਰੇ ਜੀ ਆਹ ਸਸਤੀ ਲੀਹੇ ਲੇਕੇ ਕਮਾਲ ਕਰਦੀ ਆਹ ਕਮਾਲ ਕਰਦੀ ਪਿੱਛੇ ਦਰੀ ਸਾਧੂ ਜੀ ਨਾਮ ਨੂੰ ਨਵੇਂ ਸ਼ਿਕਾਰੇ ਜੀ ਉਹ ਨਵੇਂ ਸ਼ਿਕਾਰੇ ਆਹ ਕਿ ਸਸਤੀ ਬੰਨਾ ਬਣਾਦਾ ਦਾਗੜਾ ਆ ਬਣਾਦਾ ਦਾਗੜਾ ਰੂਹੇ सदा राम राम संग तव्हां संगता मेले जेके विश्वास हो संग ताई

ਸਭ ਸਦਾਰ ਆਪ ਜੀ ਦਾ ਇਸ ਸੁਖਸ਼ਾਂਤੀਆ ਵਰਤਣ ਕਮਾਈਆ ਤੇ ਪਰ ਕਤਾਲ ਬਹੁਤ ਬਹੁਤ ਧੰਨਵਾਦ ਆਓ ਗਣਕੋ ਸਾਡੇ ਤੋਂ ਪਹਿਲਾਂ ਪੰਚਮ ਪਾਸ਼ਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਤਿਹਾਸ ਉਤਾਰ ਰਿਹਾ ਸੀ ਪਰ ਅਸੀਂ ਬਦਲਨੇ ਆਪ ਸਮਝੇ ਸਰ ਸਤਗੁਰੂ ਬਾਦਆਲੇ ਪਾਸ਼ਾ ਦਾ ਇਤਿਹਾਸ ਸ਼ੁਰੂ ਕਰਨੇ ਬਗਾ